ਮੈਂ ਕਾਂਗਰਸ ਦੇ ਸਾਰੇ ਮੈਂਬਰ ਸਾਹਿਬਾਨ ਨੂੰ ਬਿਨਾਂ ਸੰਦੀਪ ਜਾਖੜ ਤੋਂ ਮੈਂ ਨੇਮ ਕਰਦਾ, ਨੇਮ ਕਰਦਾ, ਨੇਮ ਕਰਦਾ ਔਰ ਉਹਨਾਂ ਨੂੰ ਮੈਂ ਗੁਜ਼ਾਰਿਸ਼ ਕਰਦਾ ਕਿ ਉਹ ਅਗਰ ਉਹਨਾਂ ਨੇ ਹਾਊਸ ਨੂੰ ਆਰਡਰ 'ਚ ਨਹੀਂ ਚੱਲਣ ਦੇਣਾ ਤਾਂ ਉਹ ਬਾਹਰ ਚਲੇ ਜਾਣ।
ਸਪੀਕਰ ਵੱਲੋਂ ਪ੍ਰਤਾਪ ਸਿੰਘ ਬਾਜਵਾ ਅਤੇ ਰਾਜਾ ਵੜਿੰਗ ਸਮੇਤ ਨੌ ਐਮਐਲਏ ਕੀਤੇ ਸਸਪੈਂਡ। ਵਿਧਾਨ ਸਭਾ 'ਚ ਅੱਜ ਇੱਕ ਵਾਰ ਫਿਰ ਹੋਇਆ ਹੰਗਾਮਾ। ਕਾਂਗਰਸੀ ਤੇ ਆਮ ਆਦਮੀ ਪਾਰਟੀ ਦੇ ਐਮਐਲਏ ਅਤੇ ਮੰਤਰੀ ਆਪਸ 'ਚ ਖਬੜੇ। ਅੱਜ ਬਜਟ ਉੱਪਰ ਹੋਈ ਬਹਿਸ ਨੂੰ ਲੈ ਕੇ ਵਿਧਾਨ ਸਭਾ ਵਿੱਚ ਕਾਂਗਰਸੀ ਵਿਧਾਇਕਾਂ ਨੇ ਵਕਤ ਨਾ ਮਿਲਣ ਨੂੰ ਲੈ ਕੇ ਹੰਗਾਮਾ ਸ਼ੁਰੂ ਕਰ ਦਿੱਤਾ। ਇਸ ਮੌਕੇ ਸੱਤਾ ਧਿਰ ਅਤੇ ਵਿਰੋਧੀ ਧਿਰ ਵਿਚਾਲੇ ਜੰਮ ਕੇ ਹੰਗਾਮਾ ਅਤੇ ਝੜਪਾਂ ਹੋਈਆਂ। ਇਸ ਮੌਕੇ ਡਾਕਟਰ ਬਲਜੀਤ ਕੌਰ ਬੋਲ ਰਹੇ ਸਨ ਤਾਂ ਕਾਂਗਰਸ ਦੇ ਵਿਧਾਇਕ ਬੋਲਣ ਲਈ ਸਮਾਂ ਮੰਗਦੇ ਰਹੇ, ਜਦੋਂ ਕਿ ਕਾਂਗਰਸ ਦਾ ਸਾਰਾ ਵਕਤ ਆਗੂ ਵਿਰੋਧੀ ਧਿਰ ਪ੍ਰਤਾਪ ਸਿੰਘ ਬਾਜਵਾ ਵੱਲੋਂ ਲੈ ਲਿਆ ਗਿਆ ਸੀ। ਸਪੀਕਰ ਕੁਲਤਾਰ ਸਿੰਘ ਸੰਧਵਾਂ ਵੱਲੋਂ ਬਾਰ-ਬਾਰ ਕਾਂਗਰਸੀ ਆਗੂਆਂ ਨੂੰ ਸ਼ਾਂਤੀ ਨਾਲ ਰਹਿਣ ਦੀ ਅਪੀਲ ਕੀਤੀ ਜਾਂਦੀ ਰਹੀ, ਪਰ ਕਾਂਗਰਸੀ ਆਗੂਆਂ ਵੱਲੋਂ ਸਪੀਕਰ ਦੀ ਇੱਕ ਨਾ ਸੁਣੀ ਗਈ ਤਾਂ ਸਪੀਕਰ ਵੱਲੋਂ ਮਾਰਸ਼ਲਾਂ ਨੂੰ ਬੁਲਾ ਕੇ ਕਾਂਗਰਸੀ ਵਿਧਾਇਕਾਂ ਨੂੰ ਸਦਨ ਤੋਂ ਬਾਹਰ ਕੱਢ ਦਿੱਤਾ ਤੇ ਪ੍ਰਤਾਪ ਸਿੰਘ ਬਾਜਵਾ ਅਤੇ ਰਾਜਾ ਵੜਿੰਗ ਸਮੇਤ ਨੌ ਕਾਂਗਰਸੀ ਐਮਐਲਏ ਨੂੰ ਸਸਪੈਂਡ ਕਰ ਦਿੱਤਾ ਗਿਆ।
ਇੱਕ ਉਹ 'ਚ ਕਿਸੇ ਦੀ ਯਾਰ ਗੱਲ ਤੇ ਸੁਣ ਲਿਆ ਕਰੋ ਜੀ। ਆਰਾਮ ਨਾਲ, ਆਰਾਮ ਨਾਲ। ਇਸ ਤਰ੍ਹਾਂ ਸੀ, ਇੱਕ ਮਿੰਟ ਸੁਣੋ। ਜਦੋਂ ਬੀਏਸੀ ਦੀ, ਇੱਕ ਮਿੰਟ, ਬੀਏਸੀ ਦੀ ਮੀਟਿੰਗ ਦੇ ਵਿੱਚ ਸਪੀਕਰ ਸਾਹਿਬ ਸੀ, ਗਵਰਨਮੈਂਟ ਦੇ ਵੱਲੋਂ ਸਾਹਿਬ ਬਲਕਾਰ ਸਿੰਘ ਸੀ, ਅਮਨ ਅਰੋੜਾ ਜੀ ਸਨ, ਆਪੋਜੀਸ਼ਨ ਵੱਲੋਂ ਮੈਂ ਸੀ, ਕਾਂਗਰਸ ਵੱਲੋਂ ਨਛੱਤਰਪਾਲ ਜੀ ਸਨ ਬਹੁਜਨ ਸਮਾਜ ਵੱਲੋਂ, ਡਾਕਟਰ ਸੁੱਖੀ ਜੀ ਸਨ ਅਕਾਲੀ ਦਲ ਵੱਲੋਂ ਤੇ ਜੰਗੀ ਲਾਲ ਮਹਾਜਨ ਜੀ ਸਨ ਬੀਜੇਪੀ ਵੱਲੋਂ। ਇਹ ਬਕਾਇਦਾ ਤੌਰ ਸਪੀਕਰ ਸਾਹਿਬ ਨੇ ਕਮਿਟਮੈਂਟ ਦਿੱਤੀ, ਕਮਿਟਮੈਂਟ ਕਿ ਹਾਊਸ, ਮੈਂ ਉਹਨਾਂ ਨੂੰ ਬੇਨਤੀ ਕੀਤੀ ਜੀ, ਨਾ ਗਵਰਨਰ ਐਡਰੈਸ ਦੇ ਨਾ ਬਜਟ ਦੇ, ਇੱਕ ਸੈਸ਼ਨ ਦੇ ਵਿੱਚ ਕਿਸ ਤਰ੍ਹਾਂ ਕੰਮ ਚੱਲੇਗਾ ਜੀ? ਹੀ ਪ੍ਰੋਮਿਸਡ ਕਿ ਅਸੀਂ ਲੇਟ ਰਾਤ ਤੱਕ, ਜਦੋਂ ਤੱਕ ਛੇ ਵਜਣ, ਸੱਤ ਵਜਣ, ਸਾਰਿਆਂ ਨੂੰ ਟਾਈਮ ਦੇਵਾਂਗੇ। ਹੁਣ ਤੁਸੀਂ ਅੱਜ ਆ ਕੇ ਇੱਕੋ ਦਮ ਫੇਰ ਜਿਹੜਾ ਇੱਕ ਬਕਾਇਦਾ ਤੌਰ ਤੁਸੀਂ ਸਾਨੂੰ ਇੱਕ ਵੇਖੋ, it is the word, ਜੇ ਸਪੀਕਰ ਦੀ ਜ਼ੁਬਾਨ ਜਿਹੜੀ ਹੈ, ਜਿਹੜੀ ਇੱਕ ਅਸ਼ੋਰੈਂਸ ਹੈ ਟੂ ਆਲ ਦੀ ਕੁਲੀਗਸ, ਜੇ ਉਸ ਨੂੰ ਇਹ ਕੰਪਲਾਈ ਨਹੀਂ ਕਰਦੇ ਫਿਰ whom should we believe? And ਬਕਾਇਦਾ ਤੌਰ ਅਸੀਂ ਹੁਣ ਉੱਤੇ ਗਏ ਸੀ, ਅਸੀਂ ਫੇਰ ਮੇਰੇ ਨਾਲ ਬਾਕੀ ਦੇ ਮੈਂਬਰ ਵੀ ਉੱਥੇ ਗਏ ਨੇ and he he has accepted ਕਿ okay, let me go there, ਮੈਂ ਮੌਕਾ ਦੇਣਾ ਬੋਲਣ ਦਾ। ਹੁਣ ਸਾਨੂੰ ਇਹਨਾਂ ਨੇ ਬਾਹਰ ਰੱਖ ਲਿਆ ਜੀ। ਆ ਗੁਰਜੀਤ ਸਿੰਘ ਰਾਣਾ ਜੀ ਮੇਰੇ ਨਾਲ ਨੇ, ਸ਼ਾਹਕੋਟ ਜੀ ਮੇਰੇ ਨਾਲ ਨੇ, ਰਾਜਕੁਮਾਰ ਜੀ ਮੇਰੇ ਨਾਲ ਨੇ। ਬਕਾਇਦਾ ਤਾਂ ਹੁਣ ਨਛੱਤਰਪਾਲ ਜੀ ਗਏ ਸੀ, ਇਹ ਅਲੀ ਸਾਹਿਬ ਗਏ ਸੀ, ਸੁੱਖੀ ਜੀ ਗਏ ਸੀ। ਅਸੀਂ ਗੱਲ ਕਹੀ, ਜਦੋਂ ਤੁਸੀਂ ਜਿਹੜਾ ਪ੍ਰੋਮਿਸ ਕੀਤਾ, ਜੇ ਨਹੀਂ ਤੁਸੀਂ ਬਹੁਤਾ ਚਿਰ ਬਹਿ ਸਕਦੇ, ਤੁਹਾਨੂੰ ਕਈ ਵਾਰ ਕੋਈ ਫਿਜ਼ੀਕਲ ਪ੍ਰੋਬਲਮ ਆਂਦੀ ਹੈ, ਰੋੜੀ ਜੀ ਨੂੰ ਘੁਲਾ ਦਿਓ, ਦੋ ਘੰਟੇ ਉਹ ਬਹਿ ਜਾਣਗੇ ਤੁਹਾਡੀ ਕੁਰਸੀ ਤੇ।
ਪਰ ਬਾਜਵਾ ਜੀ, ਉਹ ਕਹਿੰਦੇ ਕਿ ਸਾਰੀ ਕਾਂਗਰਸ ਦਾ ਟਾਈਮ ਬਾਜਵਾ ਹੋਰਾਂ ਨੇ ਲੈ ਲਿਆ, ਅਸੀਂ ਦੇ ਨਹੀਂ ਸਕਦੇ, ਵੜਿੰਗ ਹੋਰਾਂ ਨੂੰ ਸਾਫ਼ ਤੌਰ ਤੇ ਸਪੀਕਰ ਬੋਲ ਦੇਣਾ ਚਾਹੀਦਾ।
ਤੁਸੀਂ ਮੈਨੂੰ ਇੱਕ ਮੇਰੀ ਗੱਲ ਸੁਣ ਲਓ, ਜਦੋਂ ਸਾਨੂੰ ਅਸ਼ੋਰੈਂਸ ਦਿੱਤੀ ਸਪੀਕਰ ਸਾਹਿਬ ਨੇ ਕਿ ਭਾਵੇਂ ਛੇ ਵਜੇ ਤੱਕ ਹਾਊਸ ਚੱਲੇ, ਅਸੀਂ ਹਾਊਸ ਚਲਾਵਾਂਗੇ, ਤੁਹਾਡੇ ਸਾਰੇ ਸਪੀਕਰਸ ਨੂੰ ਟਾਈਮ ਦਿੱਤਾ ਜਾਏਗਾ। ਐਂਡ ਅੰਦਰ ਵੀ he is committed, he said okay, ਮੈਨੂੰ ਹਾਊਸ ਕਨਵੀਨ ਕਰ ਲੈਣ ਦਿਓ। ਤੇ ਵੇਖੋ, ਸਾਨੂੰ ਇੱਥੇ ਰੋਕ ਲਿਆ, ਲੀਡਰ ਆਫ the opposition ਨੂੰ ਬਾਹਰ ਰੋਕ ਲਿਆ।
ਹੁਣ ਤੁਹਾਡੇ ਕਿੰਨੇ ਕਿੰਨੇ ਐਮਐਲਏ ਅੰਦਰ ਹੈ ਤੁਹਾਡੇ?
ਤੇ ਨੇਮ ਤੇ ਕੀਤਾ ਪੰਜ ਚਾਰ ਅੰਦਰ ਆ ਗਏ ਨੇ ਕਿਤੇ। ਅੱਛਾ, ਪੰਜ ਚਾਰ ਸਨ ਜੀ, ਪਤਾ ਨਹੀਂ ਹੁਣ ਕਿਹੜਾ ਕਿਹੜਾ।
ਕਿੰਨੇ ਐਮਐਲਏ ਤੁਹਾਡੇ ਅੰਦਰ ਹੈ ਜੀ ਹੁਣ?
ਉੱਥੇ ਰਾਜਾ ਵੜਿੰਗ ਜੀ ਅੰਦਰ ਸਨ, ਮੇਰਾ ਖਿਆਲ ਉਹਦੇ ਵਿੱਚ ਵਿਕ ਪਾੜਾ ਸਾਹਿਬ ਅੰਦਰ ਨੇ, ਵਿਕਰਮ ਚੌਧਰੀ ਉੱਥੇ, ਬਾਵਾ ਹੈਨਰੀ ਜੀ ਉੱਥੇ ਨੇ, ਮੇਰਾ ਖਿਆਲ ਸੁੱਖ ਸਰਕਾਰੀਆ ਤੇ ਹੋ ਸਕਦੇ ਨੇ। ਉਹ ਬਕਾਇਦਾ ਤੋਂ ਅਸੀਂ ਗੱਲ ਕਰਕੇ ਆਏ ਹਾਂ and we came with them. ਅਸੀਂ ਆਏ ਹਾਂ ਜੇ ਇੱਥੇ ਇਹਨਾਂ ਦਰਵਾਜ਼ੇ ਬੰਦ ਕਰ।
ਤੇ ਬਿਲਕੁਲ ਅ, ਅ, ਸਾਹਮਣੇ
ਜਿਵੇਂ ਕਿ ਤਸਵੀਰਾਂ ਦੇ ਵਿੱਚ ਤੁਸੀਂ ਵਿਰੋਧੀ ਧਿਰ ਦੇ ਜਿਹੜੇ ਲੀਡਰ ਨੇ ਪ੍ਰਤਾਪ ਸਿੰਘ ਬਾਜਵਾ, ਉਹਨਾਂ ਤੋਂ ਸੁਣਿਆ ਕਿ ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਬਾਹਰ ਹੀ ਰੋਕ ਦਿੱਤਾ ਗਿਆ। ਰਾਜਾ ਵੜਿੰਗ ਵੀ ਇੱਥੇ ਪਹੁੰਚ ਚੁੱਕੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ ਕਿ ਆਖਿਰਕਾਰ।
ਤੇ ਨਾਲ ਦੀ ਨਾਲ ਚੱਕ ਤੇ ਮਾਈਕ ਬੰਦ ਕਰਤਾ। ਮੈਂ ਕਿਹਾ ਮੈਂ ਬੋਲ ਕੇ ਜਾਵਾਂਗਾ ਔਰ ਮੈਂ ਆਪਦਾ ਪ੍ਰੋਟੈਸਟ ਜਾਰੀ ਰੱਖਾਂਗੇ ਜੇ ਨਾ ਬੋਲਣ ਦਿਓਗੇ। ਤੇ ਉਹਨਾਂ ਨੇ ਮਾਰਸ਼ਲ ਤੋਂ ਆ ਮੇਰੇ ਹਾਲਾਤ ਆ ਮਾਰਸ਼ਲ ਤੋਂ ਚੁਕਾ ਚੁਕਾ ਕੇ ਪੁਲਿਸ ਤੋਂ ਹੁਣ ਦੋਵੇਂ ਲੱਤਾਂ ਤੇ ਬਾਹਾਂ ਫਸਾ ਕੇ ਬਾਹਰ ਸਿੱਟ ਕੇ ਗਏ। This is not a democracy. This is not a way ਕਿ ਤੁਸੀਂ ਚੁਣੇ ਹੋਏ ਕਦੇ ਕਹਿੰਦੇ ਹੋ ਤੁਸੀਂ ਬੋਲਦੇ ਨਹੀਂ। ਅੱਜ ਬਜਟ ਤੇ ਤਿਆਰੀ ਹੈ, ਸਾਰੀ ਰਾਤ ਲੱਗ ਕੇ ਬਜਟ ਤੇ ਤਿਆਰੀ ਕੀਤੀ ਹੈ ਬੋਲਣ ਦੀ, ਔਰ ਜਿਸ ਪ੍ਰਕਾਰ ਦਾ ਸਰਕਾਰ ਦਾ ਰਵੱਈਆ ਹੈ, ਬਿਨਾਂ ਕੁਝ ਗੱਲ ਕੀਤੇ, ਬਿਨਾਂ ਕੋਈ ਤਲਖੀ ਹੋਈ, ਬਿਨਾਂ ਕਿਸੇ ਨੂੰ ਕੋਈ ਮਿਹਣਾ ਮਾਰੇ। ਔਰ ਮੈਂ ਦੋ ਤਿੰਨ ਪੁਆਇੰਟ ਤੇ ਸਰਕਾਰ ਦੀ ਤਾਰੀਫ ਵੀ ਕਰਨੀ ਸੀ, because ਮੈਨੂੰ ਲੱਗਦਾ ਹੈ ਕਿ ਸੱਚ ਬੋਲਣਾ ਜ਼ਰੂਰੀ ਹੈ ਪੰਜਾਬ ਦੇ ਲੋਕਾਂ ਨੂੰ। ਪੰਜਾਬ ਦੇ ਲੋਕਾਂ ਨੂੰ ਹਰ ਵਿਅਕਤੀ ਵੱਡੇ ਵੱਡੇ ਝੂਠ ਬੋਲ ਕੇ ਅੱਜ ਸਿਆਸਤਦਾਨਾਂ ਦਾ ਮਿਆਰ ਗਿਰ ਗਿਆ ਹੈ। ਇਸ ਕਰਕੇ ਪੰਜਾਬ ਦੀ ਜਿਹੜੀ ਪਬਲਿਕ ਹੈ, ਉਹਨਾਂ ਨੂੰ ਪੋਲੀਟੀਸ਼ੀਅਨਾਂ 'ਚ ਇੰਟਰਸਟ ਨਹੀਂ ਰਿਹਾ। They want to listen truth, ਸੱਚ, ਕਿ ਅਗਰ ਬਜਟ ਕੋਈ ਸਰਕਾਰ ਨੇ ਚੰਗੀ ਗੱਲ ਕੀਤੀ ਹੈ ਤਾਂ ਆਪੋਜੀਸ਼ਨ ਕਵੇ ਚੰਗੀ ਗੱਲ ਕੀਤੀ ਹੈ, ਤੇ ਜਿੱਥੇ ਗਲਤ ਗੱਲ ਕੀਤੀ ਹੈ ਉਹਦੇ ਤੇ ਅਸੀਂ ਗੱਲ ਕਹੀਏ ਵੀ ਇਹਨਾਂ ਨੇ ਗਲਤ ਗੱਲ ਕੀਤੀ ਹੈ, ਗਲਤ ਅੰਕੜੇ ਪੇਸ਼। ਮੈਂ ਇਹ ਗੱਲ ਕਹੀ ਹੈ, ਮੈਂ ਕਿਹਾ ਮੈਂ ਕਿਹਾ ਇਹ ਕੋਈ ਕਰਿਆਨੇ ਦੀ ਦੁਕਾਨ ਨਹੀਂ ਹੈ। ਚਾਹੇ ਅਕਾਲੀਆਂ ਨੇ ਕਰਜ਼ਾ ਲਿਆ, ਲੇਕਿਨ ਕਿਸ਼ਤ ਉਹਨਾਂ ਨੂੰ ਮੋੜਨੀ ਪੈਣੀ ਹੈ। ਉਹ ਮੂਲ ਵੀ ਮੋੜਦੇ ਸਨ, ਵਿਆਜ ਵੀ ਮੋੜਦੇ ਸਨ, ਨਹੀਂ ਤਾਂ ਟ੍ਰੈਜ਼ਰੀ ਨੂੰ ਤਾਲਾ ਲੱਗ ਜੇ। ਕਾਂਗਰਸ ਨੇ ਕਰਜ਼ਾ ਲਿਆ, ਉਹ ਮੈਂ ਕਿਸ਼ਤਾਂ ਗਿਣਾਈਆਂ ਵੀ ਅਸੀਂ ਮੂਲ ਵੀ ਮੋੜ ਰਹੇ ਸੀ ਤੁਹਾਡੇ ਨਾਲ ਜ਼ਿਆਦਾ, ਵਿਆਜ ਵੀ ਮੋੜਦੇ ਸੀ, ਤੇ ਤੁਸੀਂ ਵੀ ਮੂਲ ਤੇ ਵਿਆਜ ਮੋੜ ਰਹੇ ਹੋ, ਪਰ ਕਰਜ਼ਾ ਤੁਹਾਡਾ ਵੱਧਦਾ ਜਾ ਰਿਹਾ ਹੈ। ਸਾਡਾ ਪਚੱਤਰ ਹਜ਼ਾਰ ਕਰੋੜ ਰੁਪਇਆ ਤੁਹਾਡਾ ਬਾਨਵੇਂ ਤਿਰਾਨਵੇਂ ਹਜ਼ਾਰ ਕਰੋੜ ਐਕਸੀਡ ਕਰ ਗਏ। ਅਗਰ ਇਸੇ ਸਪੀਡ ਨਾਲ ਵਾਧਾ ਰਿਹਾ ਤਾਂ ਕੀ ਬਣੇਗਾ? ਮੈਂ ਕੈਗ ਦੀ, ਬੈਂਕ ਆਫ ਬੜੌਦਾ the research ਦੇ ਅੰਕੜੇ ਦੇ ਰਿਹਾ ਸੀ।
ਤੇ ਉਹਨਾਂ ਨੇ ਬੰਦ ਕਰ ਦਿਆ। ਕੋਈ ਕਿਸੇ ਨੂੰ ਮਾੜੀ ਸ਼ਬਦਾਵਲੀ ਨਹੀਂ, ਕਿਸੇ ਨੂੰ ਤੂੰ ਤੜਾਕ ਨਹੀਂ।
ਲੇ- ਲੇਕਿਨ ਵੜਿੰਗ ਸਾਹਿਬ, ਉਹ ਕਹਿੰਦੇ ਕਿ ਅ, ਪ੍ਰਤਾਪ ਸਿੰਘ ਬਾਜਵਾ ਜਿਹੜੇ ਨੇ, ਉਹ ਸੈਸ਼ਨ ਦੇ ਵਿੱਚ ਜਦੋਂ ਉਹਨਾਂ ਦੇ ਸੰਬੋਧਨ ਹੋਏ, ਉਹ ਸਾਰਾ ਸਮਾਂ ਲੈ ਗਏ ਕਹਿੰਦੇ।
ਪੀਏਸੀ ਦੀ ਮੀਟਿੰਗ ਦੇ ਵਿੱਚ ਡੇਢ ਘੰਟੇ ਦੀ ਗੱਲ, ਇਸੇ ਕਰਕੇ ਸਾਰੇ ਉੱਤੇ ਖੜੇ ਹੋ ਕੇ ਉਹਨਾਂ ਨੂੰ ਉਹਨਾਂ ਦੇ ਕੋਲੇ ਗਏ ਸੀ। ਪੀਏਸੀ ਦੀ ਮੀਟਿੰਗ ਦੇ ਵਿੱਚ ਇਹ ਤੈਅ ਹੋਇਆ ਸੀ ਕਿ ਡੇਢ ਘੰਟਾ ਆਪੋਜੀਸ਼ਨ ਦਿਆਂਗੇ। ਹੁਣ ਮੈਂ ਸਪੀਕਰ ਸਾਹਿਬ ਨੂੰ ਮਿਲ ਕੇ ਆਇਆ ਸੀ ਉਹਨਾਂ ਦੇ ਕਮਰੇ 'ਚ, ਮੈਂ, ਵਿਕਰਮ ਚੌਧਰੀ ਜੀ ਤੇ ਸਾਡਾ ਚੱਬੇਵਾਲ ਸਾਹਿਬ। ਜਦੋਂ ਅਸੀਂ ਤਿੰਨੇ ਗਏ, ਉਹਨਾਂ ਨੇ ਕਿਹਾ, ਬਿਲਕੁਲ ਤੁਸੀਂ ਸਾਰੇ ਬੋਲੋਗੇ, ਮੇਰੀ ਜ਼ਿੰਮੇਵਾਰੀ ਹੈ। ਸਾਨੂੰ ਚਾਹ ਵੀ ਪਿਆਈ, you can ask speaker. ਔਰ ਹੱਥ ਜੋੜ ਕੇ ਉਹ ਇਧਰਲੇ ਫੇਰ ਆ ਗਏ ਇੱਧਰ ਨੂੰ। ਮੈਂ ਕਿਹਾ, ਅਸੀਂ ਮਾਫੀ ਮੰਗਦੇ ਤੁਹਾਡੇ ਤੋਂ, ਤੁਸੀਂ ਤਕੜੇ ਹੋ, ਸਰਕਾਰ ਵਾਲੇ ਹੋ। ਪਰ ਇਸ ਤਰ੍ਹਾਂ ਦਾ ਜਿਹੜਾ ਰਵੱਈਆ ਪੁਲਿਸ ਦਾ, ਤਿੰਨ ਵਾਰੀ ਚੁਣੇ ਹੋਏ ਵਿਅਕਤੀ ਨੂੰ, ਜਿਹੜਾ ਇਸ ਵਿਧਾਨ ਸਭਾ 'ਚ ਇਸ ਵਗਦੀ ਹਨੇਰੀ 'ਚ ਚੁਣ ਕੇ ਆਇਆ, ਇਹ ਧੱਕੇ ਮਰਾ ਕੇ ਇਹ ਸਮਝਦੇ ਕਿ ਅਸੀਂ ਪੁਲਿਸ ਤੋਂ। ਉਹ ਹੱਸ ਰਹੇ ਸਨ। ਮੈਂ ਕਿਹਾ, ਹੱਸੋ ਨਾ, ਇਹ ਦਿਨ ਤੁਹਾਡੇ ਤੇ ਵੀ ਆ ਸਕਦਾ।
ਕਿਆ ਨੇਮ ਕੀਤਾ ਗਿਆ ਜੀ?
ਨੇਮ ਕਰਕੇ ਧੱਕੇ ਮਰਾਏ ਗਏ, ਸਾਰੀ ਕਾਂਗਰਸ ਨੂੰ ਬਾਹਰ ਕੱਢ। ਅਸੀਂ ਕਹਿ ਰਹੇ ਹਾਂ ਅਸੀਂ ਬੋਲਣਾ ਚਾਹੁੰਦੇ ਹਾਂ। ਕੱਲ ਤੁਹਾਡਾ ਬਜਟ ਸੁਣਿਆ, ਹਰਪਾਲ ਚੀਮਾ ਜੀ ਨੂੰ ਸੁਣਿਆ, ਬੁੱਧ ਰਾਮ ਜੀ ਨੂੰ ਸੁਣਿਆ, ਅਸੀਂ ਸਾਰਿਆਂ ਨੂੰ ਸੁਣਿਆ। ਹੁਣ ਸਾਡੇ ਸੁਣਨ ਦੀ ਵਾਰੀ, ਉਹ ਕਹਿੰਦੇ ਕੰਮ ਖਤਮ ਹੋ ਗਿਆ। ਤੁਸੀਂ ਜੇ ਐਡੇ ਹੀ ਲੋਕਤੰਤਰ ਦੇ ਬਦਲਾਵ ਦੇ ਪੰਦਰਾਂ ਤਰੀਕ ਤੱਕ ਸੈਸ਼ਨ ਹੈ, ਇੱਕ ਦਿਨ ਚ ਬਜਟ ਸੈਸ਼ਨ ਤੇ ਬਹਿਸ ਕਿਵੇਂ ਹੋ ਸਕਦੀ ਹੈ? ਵਿੱਚੋਂ ਤੁਸੀਂ ਘੰਟੇ ਦੀ ਛੁੱਟੀ ਦੇਤੀ। ਤੁਸੀਂ ਕਹਿੰਦੇ ਪੰਜਾਬ ਦੇ ਬਜਟ ਤੇ ਕੇਵਲ ਚਾਰ ਘੰਟੇ ਚ ਬਹਿਸ ਕਰੋ ਤਿੰਨਾਂ ਚ। ਇਹ ਕਿਵੇਂ ਪੋਸੀਬਲ ਹੈ? ਕਿਵੇਂ ਦੱਸਾਂਗੇ ਪੰਜਾਬ ਦੇ ਲੋਕਾਂ ਨੂੰ? ਇੱਕ ਦਿਨ ਗਵਰਨਰ ਐਡਰੈਸ ਤੇ, ਇੱਕ ਦਿਨ ਗਵਰਨਰ ਐਡਰੈਸ ਤੇ ਪਹਿਲੀ ਵਾਰੀ ਹੋਇਆ। ਕਿਵੇਂ ਗਵਰਨਰ ਐਡਰੈਸ ਤੇ ਇੱਕ ਦਿਨ ਬਹਿਸ ਕਰੋਗੇ? ਉਹ ਇਸ ਕਰਕੇ। ਔਰ ਕੈਮਰਾ, ਅਸੀਂ ਜਦੋਂ ਬੋਲਦੇ ਹਾਂ ਕੈਮਰਾ ਦੂਰ। ਹੁਣ ਇੱਧਰ ਅਸੀਂ ਰੌਲਾ ਪਾਉਣੇ ਹਾਂ, ਜਨਤਾ ਨੂੰ ਲੱਗਦਾ ਕਿ ਆਪੋਜੀਸ਼ਨ ਦਾ ਹੈ ਹੀ ਨਹੀਂ। ਸਾਰੇ ਕਾਇਦੇ ਕਾਨੂੰਨ ਉਡਾ ਦਿੱਤੇ ਗਏ। ਮੈਂ ਬੇਨਤੀ ਕਰਨਾ ਚਾਹੁੰਦਾ ਤੁਹਾਡੇ ਰਾਹੀਂ ਸਪੀਕਰ ਸਾਹਿਬ, ਪਰਮਾਨੈਂਟ ਮੈਨੂੰ ਸਸਪੈਂਡ ਕਰ ਦਿਓ, because ਮੈਂ ਕਹਿ ਸਕਾਂ ਕਿ ਮੈਂ ਅੰਦਰ ਜਾਣ ਦੀ ਇਜਾਜ਼ਤ ਨਹੀਂ ਹੈ, ਲੇਕਿਨ ਇਸ ਤਰ੍ਹਾਂ ਬੇਇੱਜ਼ਤੀ ਨਾ ਕਰੋ। ਤੁਸੀਂ ਇਹ ਨਾ ਦੱਸੋ ਵੀ ਸਾਨੂੰ ਬੋਲਣਾ ਨਹੀਂ ਆਉਂਦਾ। ਤੁਹਾਡੇ ਵਾਲਿਆਂ ਨੂੰ ਵੱਧ ਬੋਲਣਾ ਆਉਂਦਾ, ਸਾਡੇ ਕੋਲੇ ਵੱਧ ਅੰਕੜੇ ਆ, ਸਾਡੇ ਕੋਲੇ ਸਾਰੀਆਂ ਚੀਜ਼ਾਂ, ਸਾਡੇ ਕੋਲ ਤੱਥ ਹੈ, ਪਰ ਇਸ ਤਰ੍ਹਾਂ ਦੀ ਜਿਹੜੀ ਧੱਕਾ ਤੇ ਜ਼ਿਆਦਤੀ, ਇਹ ਨਹੀਂ ਚੱਲੇਗੀ।
ਵੜਿੰਗ ਸਾਹਿਬ, ਆਮ ਤੌਰ ਤੇ ਹੁੰਦਾ ਕਿ ਬਜਟ ਤੋਂ ਅਗਲੇ ਦਿਨ ਛੁੱਟੀ ਕੀਤੀ ਜਾਂਦੀ ਹੈ।
ਨਪਿੰਦਰ ਜੀ, ਅਸੀਂ ਕਿਹਾ ਕਿ ਅਸੀਂ ਭਾਸ਼ਣ ਦੇਣਾ ਚਾਹੁੰਦੇ ਹਾਂ।
ਵੜਿੰਗ ਸਾਹਿਬ, ਕਿੰਨੇ ਬੰਦੇ ਦਾ
That is the only problem. ਅਸੀਂ ਵੈਲ 'ਚ ਖੜੇ ਹਾਂ, ਸਾਨੂੰ ਲੜਾਤਾ, ਸਾਨੂੰ ਜਿੰਦਰਾ ਕਾਹਦੇ ਵਾਸਤੇ ਲੈ ਕੇ ਆਏ, ਪਹਿਲਾਂ ਇਹ ਦੱਸੋ।
ਵੜਿੰਗ ਜੀ, ਕਿੰਨੇ ਕ ਐਮਐਲਏ ਨੂੰ ਬਾਹਰ?
ਇਹ ਕਨਸਟੀਟਿਊਸ਼ਨ ਚ ਹੈਗਾ ਵੀ ਜਿੰਦਰਾ ਲਿਆਓ?
ਵੜਿੰਗ ਸਾਹਿਬ, ਕਿੰਨੇ ਕੁ ਐਮਐਲਏ ਨੂੰ ਨੇਮ ਕੀਤਾ ਗਿਆ ਜੀ? ਸਾਰੇ ਕਿਆ ਸਾਰੇ ਕਾਂਗਰਸ?
ਪਤਾ ਨਹੀਂ।
ਹੁਣ ਅਗਲੀ ਕੀ ਰਣਨੀਤੀ ਹੈ ਵੜਿੰਗ ਸਾਹਿਬ? ਅੱਜ ਨੇਮ ਕਰ ਦਿੱਤਾ ਗਿਆ ਤੁਹਾਨੂੰ, ਅੱਗੇ ਦੀ ਕੀ ਰਣਨੀਤੀ ਹੈ?
ਸੋ ਬਜਟ ਤੇ ਛੁੱਟੀ, ਬਜਟ ਦੀ ਛੁੱਟੀ ਤਾਂ ਕੀ ਦੇਣੀ ਸੀ ਤੁਸੀਂ? ਉਹ ਕਹਿੰਦੇ ਤਿੰਨ ਘੰਟਿਆਂ 'ਚ ਪੰਜਾਬ ਦਾ ਦੋ ਲੱਖ ਚਾਰ ਹਜ਼ਾਰ ਕਰੋੜ ਦਾ ਬਜਟ, ਜਿਹੜਾ ਕਰਜ਼ਾ ਵੀ ਨਾਲ ਹੈ, ਕੌਣ ਦੱਸੂਗਾ? ਸਾਰੇ ਅਖਬਾਰਾਂ 'ਚ ਲਿਖਿਆ ਹੈ, ਸਾਰੇ ਅਖਬਾਰਾਂ 'ਚ ਲਿਖਿਆ ਕਿ ਬਜਟ ਕਰਜ਼ਾ। ਪਹਿਲੇ ਪੇਜ ਤੇ ਕੀ ਲਿਖਿਆ? ਹਿਊਜ ਡੈਬਟ ਆਪ ਆਫਰ ਸੋਪਸ। ਕੁਝ ਨਹੀਂ ਦਿੱਤਾ ਤੇ ਬਜਟ ਕੀ ਲਿਖਿਆ? कृषि बजट दो हजार एक सौ चार करोड़ आ लिखा है। सिर्फ सीएम के विभागों का बजट बढ़ा, बाकी सब मंत्रियों का बजट घटा, ਸਾਰਾ ਬਜਟ ਘਟਾਤਾ। ਕਹਿੰਦੇ ਦੋ ਲੱਖ ਚਾਰ ਹਜ਼ਾਰ ਕਰੋੜ ਰੁਪਏ ਦਾ ਬਜਟ। ਇਹ ਤਾਂ ਦੱਸੋ ਵੀ ਇਹਦੇ ਚ ਕਰਜ਼ਾ ਕਿੰਨਾ ਹੈ? ਰਸੀਦ ਵੱਧ ਗਈ ਹੈ, ਰਿਸਿਪਟ ਵਧੀ ਹੈ। ਕਹਿੰਦੇ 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 ਮਾਲਵਾ ਨਹਿਰ ਬਣਾਉਣੀ ਹੈ ਮਾਲਵੇ ਵਾਸਤੇ। ਮੈਨੂੰ ਇਹ ਦੱਸੋ, ਤੁਸੀਂ ਕਿਸੇ ਨੇ ਪੁੱਛਿਆ ਵੀ ਮਾਲਵਾ ਨਹਿਰ ਦਾ ਬਜਟ ਕਿੱਥੇ ਹੈ? ਲੈਂਡ ਅਕਵਾਇਰ ਹੋਗੀ, ਆਇਡੈਂਟੀਫਾਈ ਹੋਗੀ, ਕੌਣ ਅਕਵਾਇਰ ਕਰੇਗਾ? ਕਿਸਾਨਾਂ ਨੂੰ ਜ਼ਮੀਨ ਕੌਣ ਦੇਗਾ? ਨਹਿਰ ਬਣਾਤੀ ਮਾਲਵੇ ਸ਼ੇਰਾਂ ਨੇ।
ਵੜਿੰਗ ਸਾਹਿਬ, ਅਗਲੀ ਰਣਨੀਤੀ ਕੀ ਹੈ ਜੀ?
ਹੁਣ ਕੀ ਰਣਨੀਤੀ ਹੈ?
ਅੱਗੇ ਰਣਨੀਤੀ ਕੀ ਹੈ ਜੀ?
ਓਪੀਐਸਐਸ ਤੇ ਕੋਈ ਸਕੀਮ ਨਹੀਂ ਹੈ, ਕੋਈ ਬਜਟ ਨਹੀਂ ਹੈ।
ਹੁਣ ਅੱਗੇ ਦੀ ਕੀ ਰਣਨੀਤੀ ਹੈ ਵੜਿੰਗ ਸਾਹਿਬ? ਅੱਗੇ ਦੀ ਕੀ?
ਮੈਂ ਕਿਹਾ ਮਾਲਵਾ ਨਹਿਰ ਦੀ ਪ੍ਰਪੋਜ਼ਲ ਠੀਕ ਲੱਗਦੀ ਨਹੀਂ ਲੱਗੀ, ਉਹਦੇ ਤੇ ਤਾਂ ਚਰਚਾ ਹੀ ਨਹੀਂ ਹੋਈ। ਇੱਕ ਤਰਫਾ ਫੈਸਲਾ ਹੈ। ਮਾਲਵਾ ਨਹਿਰ ਦੀ ਪ੍ਰਪੋਜ਼ਲ ਤੇ ਚਰਚਾ ਹੋਣੀ ਚਾਹੀਦੀ ਹੈ ਪਹਿਲਾਂ, ਫਿਰ ਉਹਦੇ ਵਾਸਤੇ ਬਜਟ ਐਲੋਕੇਟ ਕਰੋ ਵੀ ਆ ਪੰਜ ਸੌ ਕਰੋੜ ਰੁਪਏ ਅਸੀਂ ਬਜਟ ਰੱਖਤਾ। ਤੁਸੀਂ ਡਾਈਵਰਸਿਫਿਕੇਸ਼ਨ ਤੇ ਤੁਸੀਂ ਹਜ਼ਾਰ ਕਰੋੜ ਤੋਂ ਪੰਜ ਸੌ ਕਰੋੜ ਰੁਪਇਆ ਕਰਤਾ, ਪੰਜ ਸੌ ਕਰੋੜ ਰੁਪਇਆ ਉਡਾਤਾ। ਕੈਗ ਤੁਹਾਨੂੰ ਕਹਿੰਦਾ ਕਿ ਕੈਪੀਟਲ ਐਕਸਪੈਂਡੀਚਰ ਤੁਸੀਂ ਖਰਚਿਆ ਹੀ ਨਹੀਂ। ਸਭ ਤੋਂ ਲੋਐਸਟ ਤੇਈਵੇਂ ਬਾਈਵੇਂ ਨੰਬਰ ਤੇ ਪੰਜਾਬ ਆ ਗਿਆ। ਇਹ ਕੈਗ ਦੀ ਤੇ ਬੈਂਕ ਆਫ ਬੜੌਦਾ ਦੀ ਰਿਪੋਰਟ ਹੈ। ਆ ਚਾਰਟ ਬਣਿਆ ਹੈ। ਤੁਹਾਨੂੰ ਆ ਦੇਖਿਆ ਕਿ ਮਰ ਰਿਹਾ ਪੰਜਾਬ, ਚੌਥੇ ਇੰਡੈਕਸ ਤੇ ਆਇਆ ਹੈ ਤੇ ਤੁਹਾਨੂੰ ਚੌਵੀਵੇਂ ਨੰਬਰ ਤੇ, ਪਹਿਲੇ ਨੰਬਰ ਤੇ ਤੇਲੰਗਾਨਾ, ਆਂਧਰਾ ਤੇ ਆ ਤੁਸੀਂ ਬਾਈਵੇਂ ਨੰਬਰ ਤੇ ਹੋ ਪੰਜਾਬ। ਜਿਹੜਾ ਕੈਪੀਟਲ ਐਕਸਪੈਂਡੀਚਰ ਨਹੀਂ ਖਰਚਿਆ ਗਿਆ ਜਾਂ ਕੈਪੀਟਲ ਐਕਸਪੈਂਡੀਚਰ ਹੈ ਨਹੀਂ, ਉਹ ਬਜਟ ਹੀ ਹੈ। ਕੈਪੀਟਲ ਐਕਸਪੈਂਡੀਚਰ ਮੀਨ ਕਿ ਕਿਹੜੇ ਤੁਸੀਂ ਐਸੀਆਂ ਚੀਜ਼ਾਂ ਬਣਾਤੀਆਂ ਜਿਹਦੇ ਤੇ ਤੁਸੀਂ ਪੈਸਾ ਲਾਤਾ, ਦੱਸੋ। ਮੈਡੀਕਲ ਕਾਲਜ ਕੋਈ ਨਹੀਂ, ਸਕੂਲ ਆਫ ਐਮੀਨੈਂਸ ਦੂਜਾ ਕਲੀ ਕੁਚੀ ਮਾਰਤੀ। ਸੋ ਇਹ ਧੱਕਾ ਹੈ, ਇਹ ਡੈਮੋਕ੍ਰੇਸੀ ਦਾ ਘਾਣ ਹੈ। ਅਸੀਂ ਬੋਲਣਾ ਚਾਹੁੰਦੇ ਹਾਂ, ਇਹ ਅਨਿਆਏ ਹੈ।
ਅੱਜ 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 ਨੇਮ ਕਰਤਾ, ਅੱਗੇ ਦੀ ਕੀ ਰਣਨੀਤੀ ਹੈ?
ਜ਼ਾਤੀ ਹੈ। ਅੱਗੇ ਦੀ ਰਣਨੀਤੀ ਦੇਖਾਂਗੇ ਜੀ, ਹਜੇ ਤਾਂ ਇਸੇ ਤੇ ਗੱਲ ਕਰਦਾ ਹਾਂ। ਅਗਲੀ ਰਣਨੀਤੀ ਬਾਰੇ ਤੁਹਾਨੂੰ ਦੱਸ ਦਿਆਂਗੇ ਕੱਲ ਨੂੰ ਅਗਲੀ ਰਣਨੀਤੀ।